ਨੌਜਵਾਨ ਵੀਰਾਂ ਦੇ ਬਹੁਤ ਹੀ ਮਾੜੇ ਹਾਲਾਤ ਹੋ ਚੁੱਕੇ ਸੀ, ਜਿਹੜੇ ਮੇਰੀ ਉਮਰ ਦੇ ਸੀ ਜਾਂ ਮੇਰੇ ਤੋਂ ਛੋਟੀ ਉਮਰ ਦੇ ਸੀ, ਬਹੁਤ ਮਾੜੇ ਹਾਲਾਤ ਸੀ। ਹਾਂਜੀ। ਫਿਰ ਉਹ ਸਮੇਂ ਨੂੰ ਲੈ ਕਰਕੇ ਕਿ ਕਿਉਂਕਿ ਪਿੰਡ ਦੇ ਵਿੱਚ ਕਿਸੇ ਵੀ ਨਗਰ ਦੀ ਗੱਲ ਕਰ ਲਈਏ ਆਪਾਂ, ਤੇ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਨੂੰ ਤੇ ਅੱਗੇ ਹੋ ਕੇ ਕੋਈ ਨਾ ਕੋਈ ਕਦਮ ਤੇ ਚੁੱਕਣਾ।
ਨਹੀਂ ਤੁਹਾਨੂੰ ਲੱਗਦਾ ਕਿ ਨੌਜਵਾਨ ਪੀੜ੍ਹੀ ਜਿਹੜੀ ਬਾਣੀ ਤੋਂ ਦੂਰ ਹੋਣ ਕਰਕੇ ਜਿਹੜਾ ਇਹ ਇਸ ਬੁਰਾਈਆਂ ਦੇ ਵਿੱਚ ਜਿਹੜੀ ਆ ਉਹ ਜਕੜੀ ਜਾ ਰਹੀ ਹੈ?
ਇਹ ਨੌਜਵਾਨ ਵੀਰਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਜੇ ਆਪਾਂ ਮੰਨ ਕੇ ਚੱਲੀਏ ਕਿ ਆਪਾਂ ਸਾਰੇ ਪਿੰਡ ਦਾ ਸੁਧਾਰ ਕਰ ਸਕੀਏ, ਤੇ ਮੈਂ ਨਹੀਂ ਕਰ ਸਕਦਾ, ਇੱਕਦਮ ਨਹੀਂ ਕਰ ਸਕਦਾ। ਜੇ ਕੋਸ਼ਿਸ਼ ਕਰੀਏ, ਜੇ ਮੰਜ਼ਿਲ ਤੇ ਜਾਣਾ, ਜੇ ਅਕਸਰ ਆਪਾਂ ਇੱਕ ਮੰਜ਼ਿਲ ਤੇ ਚੜ੍ਹਨਾ ਤੇ ਉਹ ਸੀੜ੍ਹੀਆਂ ਦੇ ਰਾਹੀਂ ਆਪਾਂ ਨੂੰ ਪਹਿਲੀ ਪੌੜੀ ਤੇ ਪੈਰ ਰੱਖਣਾ ਪਊ।
ਅੱਜ ਤੁਹਾਨੂੰ ਸਿੰਘਾਂ ਦੇ ਸਿਦਕ ਦੀ ਕਹਾਣੀ ਸੁਣਾਵਾਂਗੇ। ਆਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਗ੍ਰੰਥੀ ਜੋਬਨਦੀਪ ਸਿੰਘ ਹੈ। ਜੋਬਨਦੀਪ ਸਿੰਘ ਨੇ ਘਰੋਂ ਭੱਜ ਕੇ ਅੰਮ੍ਰਿਤ ਛਕਿਆ, ਕਿਉਂਕਿ ਉਮਰ ਛੋਟੀ ਸੀ। ਪਰਿਵਾਰ ਵਾਲੇ ਇਹ ਗੱਲ ਕਹਿੰਦੇ ਸੀ ਕਿ ਛੋਟੀ ਉਮਰ ਦੇ ਵਿੱਚ ਅੰਮ੍ਰਿਤ ਨਹੀਂ ਨਿਭ ਹੋਣਾ, ਪਰ ਇਸ ਜਵਾਨ ਨੇ ਘਰੋਂ ਭੱਜ ਕੇ ਅੰਮ੍ਰਿਤ ਵੀ ਛਕਿਆ। ਉਸ ਤੋਂ ਬਾਅਦ ਗੁਰੂ ਕੀ ਬਾਣੀ ਦੇ ਨਾਲ ਐਸਾ ਮੋਹ ਪੈ ਗਿਆ ਕਿ ਇਸ ਸਿੰਘ ਨੇ ਤਿੰਨ ਵਾਰ ਲਗਾਤਾਰ ਇੱਕ ਚੌਂਕੜੇ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਸੰਪੂਰਨ ਭੋਗ ਪਾ ਦਿੱਤੇ। ਬਹੁਤ ਵਾਰ ਖੁੱਲ੍ਹਾ ਪਾਠ ਵੀ ਕੀਤਾ, ਪਰ ਅੱਜ ਇਸ ਸਿੰਘ ਨੇ ਬਾਣੀ ਦੇ ਵਿੱਚ ਇੰਨਾ ਭਿੱਜਿਆ ਹੋਇਆ ਹੈ ਕਿ ਬਹੁਤ ਸਾਰੇ ਬੱਚਿਆਂ ਨੂੰ ਸੰਥਿਆ ਵੀ ਦੇ ਰਿਹਾ ਹੈ ਔਰ ਨਾਲ ਦੀ ਨਾਲ ਖੁਦ ਵੀ ਆਪਣਾ ਜੀਵਨ ਜਿਹੜਾ ਉਹ ਸਵਾਰ ਰਿਹਾ। ਇੱਕ ਚੌਂਕੜੇ ਦੇ ਵਿੱਚ ਤਿੰਨ ਪਾਠ ਕਰਨ ਵਾਲੇ ਇਸ ਗ੍ਰੰਥੀ ਸਿੰਘ ਦੀ ਦਾਸਤਾਨ ਅੱਜ ਦੀ ਵੀਡੀਓ ਵਿੱਚ। ਆਓ ਤੁਸੀਂ ਵੀ ਸੁਣੋ ਕੀ ਕਹਿਣਾ ਇਸ ਗ੍ਰੰਥੀ ਸਿੰਘ ਦਾ।
ਪਿਆਰੇ ਦਰਸ਼ਕੋ, ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਪਿੰਡ ਕੋਟ ਧਰਮਚੰਦ ਦੇ ਵਾਸੀ ਗ੍ਰੰਥੀ ਸਿੰਘ ਭਾਈ ਜੋਬਨਦੀਪ ਸਿੰਘ, ਜਿਨ੍ਹਾਂ ਨੇ ਨਿਰੰਤਰ ਇੱਕ ਚੌਂਕੜੇ ਉੱਪਰ ਅਖੰਡ ਪਾਠ ਸਾਹਿਬ ਤਿੰਨ ਵਾਰ ਕਰਕੇ ਇੱਕ ਕੀਰਤੀਮਾਨ ਸਥਾਪਿਤ ਕੀਤਾ ਹੈ, ਜੋ ਕਿ ਬਹੁਤ ਹੀ ਪ੍ਰੇਰਨਾਯੋਗ ਇੱਕ ਉਪਰਾਲਾ ਮੰਨਿਆ ਜਾ ਸਕਦਾ ਹੈ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲੇ ਜਾਣਾਂਗੇ ਕਿ ਉਹਨਾਂ ਨੂੰ ਇਹ ਪ੍ਰੇਰਨਾ ਕਿੱਥੋਂ ਮਿਲੀ ਤੇ ਕਿਸ ਤਰ੍ਹਾਂ ਉਹਨਾਂ ਨੇ ਇਹ ਜੋ ਕੀਰਤੀਮਾਨ ਹੈ, ਇਹ ਵਿਸ਼ੇਸ਼ ਉਪਰਾਲਾ ਇਸ ਨੂੰ ਕਰਨ ਵਿੱਚ ਕਾਮਯਾਬ ਹੋਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜੋਬਨਦੀਪ ਸਿੰਘ ਜੀ, ਬਹੁਤ ਖੁਸ਼ੀ ਹੋਈ ਆ ਤੁਸੀਂ ਜਿਹੜਾ ਇੱਕ ਚੌਂਕੜੇ ਉੱਪਰ ਨਿਰੰਤਰ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਜਿਹੜਾ ਇੱਕ ਨਵਾਂ ਕੀਰਤੀਮਾਨ, ਜਿਹਨੂੰ ਆਪਾਂ ਕਹਿ ਲਈਏ, ਇੱਕ ਕਹਿ ਸਕਦੇ ਹਾਂ ਕਿ ਕੀਰਤੀਮਾਨ ਤੁਸੀਂ ਸਥਾਪਿਤ ਕੀਤਾ। ਤੁਹਾਨੂੰ ਇਹ ਪ੍ਰੇਰਨਾ ਕਿਸ ਤਰ੍ਹਾਂ ਮਿਲੀ ਤੇ ਕਿਸ ਤਰ੍ਹਾਂ ਤੁਸੀਂ ਇਸ ਕਾਰਜ ਨੂੰ ਸਫਲ ਕਰਨ ਵਿੱਚ ਕਾਮਯਾਬ ਹੋਏ?
ਇਹ ਜੀ ਨਗਰਾਂ ਦੇ ਵਿੱਚ ਵਿਚਰਨ ਦੇ ਅਨੁਸਾਰ ਇਹ ਇੱਕ ਮੈਨੂੰ ਪ੍ਰੇਰਨਾ ਮਿਲੀ ਸੀ। ਤੇ ਜਦੋਂ ਮੈਂ ਨਗਰ ਦੇ ਵਿੱਚ ਵਿਚਰਦਾ ਸੀ, ਆਪਣੇ ਨਗਰ 'ਚ ਜਾਂ ਹੋਰਾਂ ਨਗਰਾਂ ਦੇ ਵਿੱਚ ਵਿਚਰਦਾ ਸੀ, ਤੇ ਉਸ ਸਮੇਂ ਮੈਨੂੰ ਦੇਖਣ ਲਈ ਮਿਲਿਆ ਕਿ ਨੌਜਵਾਨ ਵੀਰਾਂ ਦੇ ਬਹੁਤ ਹੀ ਮਾੜੇ ਹਾਲਾਤ ਹੋ ਚੁੱਕੇ ਸੀ, ਜਿਹੜੇ ਮੇਰੀ ਉਮਰ ਦੇ ਸੀ ਜਾਂ ਮੇਰੇ ਤੋਂ ਛੋਟੀ ਉਮਰ ਦੇ ਸੀ, ਬਹੁਤ ਮਾੜੇ ਹਾਲਾਤ ਸੀ। ਹਾਂਜੀ। ਫਿਰ ਉਸ ਸਮੇਂ ਨੂੰ ਲੈ ਕਰਕੇ ਕਿ ਕਿਉਂਕਿ ਪਿੰਡ ਦੇ ਵਿੱਚ ਕਿਸੇ ਵੀ ਨਗਰ ਦੀ ਗੱਲ ਕਰ ਲਈਏ ਆਪਾਂ ਤੇ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਨੂੰ ਤੇ ਅੱਗੇ ਹੋ ਕੇ ਕੋਈ ਨਾ ਕੋਈ ਕਦਮ ਤੇ ਚੁੱਕਣਾ ਪੈਣਾ ਸੀ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਆਪਣੀ ਨੌਜਵਾਨ ਆ, ਆਉਣ ਵਾਲੇ ਜਿਹੜੇ ਬੱਚੇ ਆ, ਭਵਿੱਖ ਆ, ਉਹਨਾਂ ਨੂੰ ਕਿਵੇਂ ਆਪਾਂ ਸੰਭਾਲ ਸਕੀਏ। ਕਿਉਂਕਿ ਜੇ ਇਸ ਸਮੇਂ ਉਹਨਾਂ ਨੂੰ ਸੰਭਾਲਣ ਵਾਸਤੇ ਪਹਿਲਾਂ ਆਪਣੀਆਂ ਜਿਹੜੀਆਂ ਕਮੀਆਂ ਵਾ ਉਹਨਾਂ ਨੂੰ ਤੋੜਨਾ ਪਊਗਾ। ਕਮੀਆਂ ਜਿਹੜੀਆਂ ਸਾਡੇ ਅੰਦਰ ਉਹ ਵੇਖਣੀਆਂ ਪੈਣਗੀਆਂ ਕਿ ਕਮੀਆਂ ਕਿਹੜੀਆਂ ਕਿਹੜੀਆਂ ਸਾਡੇ ਅੰਦਰ। ਜੇ ਆਪਾਂ ਨੌਜਵਾਨ ਵੀਰ ਜਿਹੜੇ ਨਸ਼ੇ ਕਰਦੇ ਆ ਉਹਨਾਂ ਨੂੰ ਜੇ ਸਮਝਾਉਣ ਵਾਸਤੇ ਚੱਲ ਜਾਈਏ ਤੇ ਅਗਲਿਆਂ ਨੇ ਪਹਿਲੇ ਨੰਬਰ ਤੇ ਆਪਣੀ ਕਮੀ ਕੱਢਣੀ ਆ। ਜੀ। ਕਿਉਂਕਿ ਜੇ ਆਪਾਂ ਕਿਸੇ ਨੂੰ ਸਮਝਾਈਏ ਤੇ ਪਹਿਲਾਂ ਆਪਾਂ ਨੂੰ ਉਸ ਕਾਬਲੀਅਤ ਤੇ ਆਪਾਂ ਨੂੰ ਬਣਾਉਣਾ ਪਊਗਾ ਕਿ ਸਾਡੇ ਵਿੱਚ ਕੋਈ ਕਮੀ ਨਾ ਕੱਢ ਸਕੇ। ਜੀ। ਤੇ ਜਦੋਂ ਉਸ ਸਮੇਂ ਉਸ ਚੀਜ਼ ਨੂੰ ਮੈਂ ਦੇਖਿਆ ਤੇ ਗੁਰਦੁਆਰਾ ਸਾਹਿਬ ਵਿਖੇ ਸਹਿਜ ਪਾਠ ਗੁਰਬਾਣੀ ਦੇ ਜਾਪ ਆਰੰਭ ਕਰਕੇ ਸੰਗਰਾਂਦ ਵਾਲੇ ਦਿਨ ਭੋਗ ਪਾਉਣੇ ਸ਼ੁਰੂ ਕੀਤੇ। ਹਾਂਜੀ। ਜਦੋਂ ਇੱਦਾਂ ਸਮਾਂ ਲੰਘਦਾ ਗਿਆ, ਤਕਰੀਬਨ ਸਾਲ ਡੇਢ ਕੁ ਸਾਲ ਸਮਾਂ ਲੰਘਿਆ ਤੇ ਉਸ ਸਮੇਂ ਫਿਰ ਛੋਟੇ ਛੋਟੇ ਵਿਦਿਆਰਥੀ ਬੱਚੇ ਜਿਹੜੇ ਆਉਣ ਵਾਲੀ ਪੀੜ੍ਹੀ ਸੀ, ਹਾਂਜੀ। ਉਹਨਾਂ ਨੂੰ ਲੈ ਕਰਕੇ ਉਹਨਾਂ ਨੂੰ ਘਰੋਂ ਘਰੀ ਜਾ ਕੇ ਸੱਦ ਕੇ ਜਾਂ ਜਿਹੜੇ ਬੱਚੇ ਮਿਲਦੇ ਸੀ ਉਹਨਾਂ ਨੂੰ ਲੈ ਕੇ ਇੱਕ ਸਮਝਾਉਣਾ ਕੀਤਾ, ਸਮਝਾ ਕੇ ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਦੇਣੀ ਸ਼ੁਰੂ ਕੀਤੀ। ਜਦੋਂ ਪੰਜ ਬਾਣੀਆਂ ਦੀ ਸੰਥਿਆ ਉਹਨਾਂ ਦੇ ਬੱਚਿਆਂ ਦੀ ਹੋ ਗਈ, ਹਾਂਜੀ। ਤੇ ਉਸ ਸਮੇਂ ਫਿਰ ਉਹਨਾਂ ਦੀ ਸੰਥਿਆ ਆਰੰਭ ਕੀਤੀ ਤੇ ਨਾਲ ਅੰਮ੍ਰਿਤ ਛਕਾਉਣਾ ਉਹਨਾਂ ਨੂੰ, ਹਾਂਜੀ। ਤੇ ਅੰਮ੍ਰਿਤ ਛਕਾ ਕਰਕੇ ਲਿਆਂਦਾ ਉਹਨਾਂ ਨੂੰ ਕਿ ਇਹ ਸਿੱਖੀ ਵਾਲੇ ਪਾਸੇ ਜੁੜੇ ਰਹਿਣ। ਹਾਂਜੀ। ਜਦੋਂ ਜੁੜਨ ਲੱਗੇ ਤੇ ਮੈਂ ਦੇਖਿਆ ਕਿ ਨੌਜਵਾਨ ਵੀਰ ਜਿਹੜੇ ਆ ਮੇਰੇ ਭਰਾ, ਇਹ ਬਹੁਤ ਗਲਤ ਰਸਤੇ ਜਾ ਰਹੇ ਨੇ। ਹਾਂਜੀ। ਵੀ ਇਹਨਾਂ ਨੂੰ ਆਪਾਂ ਕਿਵੇਂ ਮੋੜ ਸਕਦੇ ਹਾਂ। ਹਾਂਜੀ। ਫਿਰ ਇੱਕ ਚੌਂਕੜੇ ਤੇ ਅਖੰਡ ਪਾਠ ਸਾਹਿਬ ਆਰੰਭ ਕਰਨ ਤੋਂ ਪਹਿਲਾਂ ਕੁਝ ਕੁ ਸਮਾਂ, ਹਾਂਜੀ। ਵੀ ਆਪਣੇ ਉੱਤੇ ਜਿਹੜਾ ਭੋਜਨ ਜਿਹੜਾ ਅਸੀਂ ਛਕਦੇ ਹਾਂ, ਹਾਂਜੀ। ਉਹ ਛੱਡ ਦਿੱਤਾ ਸੀ, ਮੈਂ ਛਕਿਆ ਨਹੀਂ ਸੀ। ਵੀ ਇਹ ਮੈਨੂੰ ਪ੍ਰੇਰਨਾ ਮਿਲੀ ਇੱਕ ਇਸ ਤਰੀਕੇ ਤੋਂ ਮਿਲੀ ਸੀ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਜਾਂ ਨੌਜਵਾਨ ਵੀਰ ਆ, ਇਹ ਮਾੜੇ ਸੰਗਤ ਇਹ ਕਰ ਰਹੇ ਨੇ ਤੇ ਇਹਨਾਂ ਨੂੰ ਚੰਗੇ ਪਾਸੇ ਕਿਵੇਂ ਜੋੜ ਸਕਦੇ। ਇੱਕ ਸੋਸ਼ਲ ਮੀਡੀਆ ਦੇ ਉੱਤੇ ਮੈਂ ਵੇਖਿਆ ਸੀ, ਇੱਕ ਬੀਬੀ ਜੀ ਨੇ ਅਖੰਡ ਪਾਠ ਸਾਹਿਬ ਇੱਕ ਚੌਂਕੜੇ ਤੇ ਕੀਤਾ ਸੀ। ਉਹਨਾਂ ਨੂੰ ਜਦੋਂ ਦੇਖਿਆ ਤੇ ਫਿਰ ਮੇਰੇ ਦਿਲ ਦੇ ਵਿੱਚ ਵੀ ਰੀਝ ਜਿਹੀ ਆ ਗਈ ਕਿ ਮੈਂ ਇੱਕ ਚੌਂਕੜੇ ਤੇ ਸ੍ਰੀ ਅਖੰਡ ਪਾਠ ਸਾਹਿਬ ਕਰਨਾ ਆ।
ਭਾਈ ਜੋਬਨਦੀਪ ਸਿੰਘ ਜੀ, ਜਿਸ ਤਰ੍ਹਾਂ ਆਪਾਂ ਵੇਖ ਰਹੇ ਹਾਂ ਕਿ ਨਸ਼ੇ ਦਾ ਰੁਝਾਨ ਬਹੁਤ ਜ਼ਿਆਦਾ ਹੈ, ਰੋਜ਼ਾਨਾ ਹੀ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਖਬਰਾਂ ਆ ਰਹੀਆਂ ਕਿ ਨਸ਼ੇ ਦੇ ਨਾਲ ਇੰਨੇ ਲੜਕਿਆਂ ਦੀ ਮੌਤ ਹੋ ਗਈ, ਨੌਜਵਾਨ ਮੁੰਡੇ ਇਸ ਵਹਿਣ ਵਿੱਚ ਵਹੀ ਜਾ ਰਹੇ ਹਨ। ਤੁਹਾਡਾ ਕੀ ਵਿਚਾਰ ਹੈ ਕਿ ਕਿਸ ਤਰ੍ਹਾਂ ਨੌਜਵਾਨ ਪੀੜ੍ਹੀ ਨੂੰ ਸਹੀ ਰਸਤੇ ਦੇ ਉੱਤੇ ਤੋਰਿਆ ਜਾ ਸਕਦਾ ਹੈ? ਗੁਰਬਾਣੀ, ਗੁਰੂ ਮਹਾਰਾਜ ਦੀ ਬਾਣੀ ਜਿਹੜੀ ਆ, ਉਹ ਕਿਸ ਤਰ੍ਹਾਂ ਸਹਾਈ ਹੋ ਸਕਦੀ ਹੈ ਇਹਨਾਂ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਣ ਵਾਸਤੇ?
ਇਹ ਨੌਜਵਾਨ ਵੀਰਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਜੇ ਆਪਾਂ ਮੰਨ ਕੇ ਚੱਲੀਏ ਕਿ ਆਪਾਂ ਸਾਰੇ ਪਿੰਡ ਦਾ ਸੁਧਾਰ ਕਰ ਸਕੀਏ, ਤੇ ਮੈਂ ਨਹੀਂ ਕਰ ਸਕਦਾ।
ਇੱਕਦਮ ਨਹੀਂ ਕਰ ਸਕਦਾ, ਜੇ ਕੋਸ਼ਿਸ਼ ਕਰੀਏ, ਜੇ ਮੰਜ਼ਿਲ ਤੇ ਜਾਣਾ, ਜੇ ਅਕਸਰ ਆਪਾਂ ਇੱਕ ਮੰਜ਼ਿਲ ਤੇ ਚੜ੍ਹਨਾ ਤੇ ਉਹ ਸੀੜ੍ਹੀਆਂ ਦੇ ਰਾਹੀਂ ਆਪਾਂ ਨੂੰ ਪਹਿਲੀ ਪੌੜੀ ਤੇ ਪੈਰ ਰੱਖਣਾ ਪਊਗਾ। ਇਸ ਕਰਕੇ ਮੈਂ ਇਹ ਸੋਚ ਆਪਣੇ ਅੰਦਰ ਪੈਦਾ ਕੀਤੀ, ਜਜ਼ਬਾ ਪੈਦਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕਰਕੇ ਵੀ ਮਹਾਰਾਜ ਜੀ ਅਗਾੜੀ ਬੇਨਤੀ ਕੀਤੀ ਕਿ ਮਹਾਰਾਜ ਜੀ, ਤੁਸੀਂ ਕਿਰਪਾ ਕਰਨੀ, ਕਰਾਉਣਾ ਤੁਸੀਂ ਸਾਰਾ ਕੁਝ ਆ, ਵੀ ਦਾਸ ਨਹੀਂ ਕੁਝ ਕਰ ਸਕਦਾ। ਇਹ ਸੋਚ ਬਣਾਈ ਕਿ ਹਰ ਮਹੀਨੇ ਜੇ ਅਸੀਂ ਪਿੰਡ ਦੇ ਵਿੱਚੋਂ ਦੋ ਜਾਂ ਤਿੰਨ ਸਿੰਘ ਵੀ ਲੱਭ ਕੇ ਉਹਨਾਂ ਨੂੰ ਅੰਮ੍ਰਿਤਧਾਰੀ ਕਰਾ ਦਈਏ ਤੇ ਹੋ ਸਕਦਾ ਆਉਣ ਵਾਲਾ ਸਮਾਂ ਅੱਜ ਤੋਂ ਕੁਝ ਸਾਲਾਂ ਬਾਅਦ ਸਾਰਾ ਨਗਰ ਹੀ ਅੰਮ੍ਰਿਤਧਾਰੀ ਹੋ ਜਾਵੇ।
ਤੁਸੀਂ ਭਾਈ ਜੋਬਨਦੀਪ ਸਿੰਘ ਜੀ, ਸਮਝਦੇ ਜੇ ਕਿ ਇਹ ਜਿਹੜਾ ਜੋ ਵੀ ਸਮਾਜ ਦੇ ਵਿੱਚ ਬੁਰਾਈਆਂ ਨੇ, ਨਸ਼ੇ ਨੇ, ਲੁੱਟਾਂ ਖੋਹਾਂ ਹੋ ਰਹੀਆਂ, ਡਕੈਤੀਆਂ ਹੋ ਰਹੀਆਂ, ਅਮਨ ਕਾਨੂੰਨ ਦੀ ਹਾਲਤ ਮਾੜੀ ਆ, ਜੇਕਰ ਇਸ ਦੀ ਵਜ੍ਹਾ ਇਹ ਨਹੀਂ ਤੁਹਾਨੂੰ ਲੱਗਦਾ ਕਿ ਨੌਜਵਾਨ ਪੀੜ੍ਹੀ ਜਿਹੜੀ ਬਾਣੀ ਤੋਂ ਦੂਰ ਹੋਣ ਕਰਕੇ ਜਿਹੜਾ ਇਹ ਇਸ ਬੁਰਾਈਆਂ ਦੇ ਵਿੱਚ ਜਿਹੜੀ ਆ ਉਹ ਜਕੜੀ ਜਾ ਰਹੀ ਹੈ?
ਬਿਲਕੁਲ ਜੀ, ਗੁਰਬਾਣੀ ਤੋਂ ਦੂਰ ਹੋ ਕੇ ਮਾੜੀ ਸੰਗਤ ਕਰਨ ਦੇ ਨੇ। ਜੇ ਗੁਰਬਾਣੀ ਪੜ੍ਹਨਗੇ, ਚੰਗੀ ਸੰਗਤ ਮਿਲੂਗੀ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਜੇ ਸੰਗਤ ਚੰਗੀ ਹੋਊਗੀ ਤੇ ਚੰਗੇ ਕਰਮ ਕਰਨਗੇ, ਚੰਗੇ ਕੰਮ ਕਰਨਗੇ, ਫਿਰ ਸੋਭਾ ਵੀ ਪਾਉਣਗੇ। ਤੇ ਸੰਸਾਰ ਦੇ ਉੱਤੇ ਰਹਿ ਕੇ ਸੰਗਤ ਕੋਲ ਵੀ ਸੋਭਾ ਪਾਉਣਗੇ ਤੇ ਪਰਲੋਕ ਵਿੱਚ ਜਾ ਕੇ ਵੀ ਫਿਰ ਉੱਥੇ ਸੋਭਾ ਪਾਉਣਗੇ, ਚੰਗੇ ਕਰਮ ਕਰਾਂਗੇ ਤੇ। ਕਿਉਂਕਿ ਅਕਸਰ ਇਹ ਦੇਖਣ ਨੂੰ ਮਿਲਿਆ ਕਿ ਜੇ ਕੋਈ ਚੰਗਾ ਕਰਨਾ ਚਾਹੁੰਦਾ ਹੈ ਨਾ, ਤੇ ਉਹਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਜਾਣੇ ਨੇ, ਕਿਉਂਕਿ ਸੱਚ ਦੇ ਦਾਇਰੇ ਤੇ ਜਿਹੜਾ ਚੱਲਦਾ ਨਾ, ਉਹਨੂੰ ਹਮੇਸ਼ਾ ਇਕੱਲੇ ਨੂੰ ਰਹਿਣਾ ਪੈ ਜਾਂਦਾ, ਕਿ ਸਾਥ ਨਹੀਂ ਕੋਈ ਦਿੰਦਾ। ਜੇ ਸਾਥ ਦੇਣ ਤੇ ਫਿਰ ਆਪਾਂ ਆਪਣੇ ਸਾਰੇ ਸੰਸਾਰ ਦਾ ਤੇ ਨਹੀਂ ਆਪਾਂ ਕੁਝ ਕਹਿ ਸਕਦੇ, ਆਪਣੇ ਆਪਣੇ ਨਗਰ ਦਾ ਤੇ ਆਪਾਂ ਸੁਧਾਰ ਸਕਦੇ ਹਾਂ। ਜੇ ਪਿੰਡ ਪਿੰਡ ਵਿੱਚ ਇਹੋ ਜਿਹੇ ਜਜ਼ਬਾਤ ਹੋ ਜਾਣ ਕਿ ਆਪਾਂ ਆਪਣੇ ਪਿੰਡ ਨੂੰ ਸੁਧਾਰਨਾ, ਤੇ ਆਪਾਂ ਸੁਧਾਰ ਸਕਦੇ ਹਾਂ, ਕੁਝ ਸਮਾਂ ਲਾ ਕੇ ਸੁਧਰ ਜੂਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਜੋ ਵੀ ਕਿਰਦਾਰ ਆ ਜਾਂ ਜੋ ਵੀ ਰੋਲ ਆ, ਉਹ ਆਮ ਲੋਕਾਂ ਦੇ ਵਿੱਚ ਧਾਰਨਾ ਕਿ ਉਹ ਨਹੀਂ ਨਿਭਾਇਆ ਜਾ ਰਿਹਾ, ਜੋ ਉਹਨਾਂ ਨੂੰ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਆ। ਉਹਨਾਂ ਕੋਲ ਸਰੋਤ ਵੀ ਕਾਫੀ ਨੇ, ਉਹਨਾਂ ਕੋਲ ਪੈਸਾ ਵੀ ਬਹੁਤ ਆ ਸੰਗਤ ਦਾ, ਤੇ ਉਹਨਾਂ ਨੂੰ ਇਹ ਘਾਟ ਨਹੀਂ ਤੁਹਾਨੂੰ ਲੱਗਦੀ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਜਿਹੜਾ ਪਿੰਡ-ਪਿੰਡ ਤੱਕ ਧਰਮ ਪ੍ਰਚਾਰ ਨਹੀਂ ਪਹੁੰਚ ਰਿਹਾ, ਇਹ ਵੀ ਇੱਕ ਵਜ੍ਹਾ ਆ?
ਵਜ੍ਹਾ ਜੀ, ਪ੍ਰਚਾਰਕ ਤੇ ਨਹੀਂ ਪਹੁੰਚ ਰਹੇ, ਕਈ ਥਾਵਾਂ ਤੇ ਪਹੁੰਚਦੇ ਵੀ ਆ, ਪਰ ਸਾਡੇ ਨਗਰ ਤੇ ਨਹੀਂ ਗੇ ਪਹੁੰਚੇ ਅਜੇ ਤੱਕ, ਕਿਉਂਕਿ ਦਾਸ ਦੀ ਡਿਊਟੀ ਉੱਥੇ ਹੀ ਆ, ਸ੍ਰੀ ਅਖੰਡ ਪਾਠ ਸਿੰਘ ਦੀ ਡਿਊਟੀ ਮੇਰੀ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ, ਉੱਥੇ ਦਾਸ ਡਿਊਟੀ ਕਰਦਾ ਆ।
ਹਾਂਜੀ।
ਹੁਣ ਸ਼੍ਰੋਮਣੀ ਕਮੇਟੀ ਬਾਰੇ ਮੈਨੂੰ ਇੰਨਾ ਕੁਝ ਤੇ ਨਹੀਂ ਗਾ ਪਤਾ, ਜਾਣਕਾਰੀ ਤੇ ਨਹੀਂ ਹੈਗੀ ਉਹਨਾਂ ਬਾਰੇ ਵੀ ਉਹ ਕੀ ਕਰ ਰਹੇ ਨੇ, ਕੀ ਕਰਦੇ ਨੇ, ਉਹਨਾਂ ਬਾਰੇ ਮੈਂ ਕੁਝ ਕਹਿ ਵੀ ਨਹੀਂ ਸਕਦਾ।
ਹਾਂਜੀ ਭਾਈ ਜੋਬਨਦੀਪ ਸਿੰਘ ਜੀ, ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਵੀਰਾਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੂੰਗਾ ਕਿ ਜਿਹੜੇ ਨੌਜਵਾਨ ਵੀਰ ਆ ਜਾਂ ਛੋਟੇ ਬੱਚੇ ਆ, ਉਹ ਗੁਰਬਾਣੀ ਦੇ ਨਾਲ ਜੁੜਨ, ਕਿਉਂਕਿ ਜਿਹੜੇ ਨੌਜਵਾਨ ਵੀਰ ਆ, ਉਹਨਾਂ ਨੇ ਤੇ ਨਸ਼ਿਆਂ ਦਾ ਆਨੰਦ ਤੇ ਕਾਫੀ ਮਾਣ ਲਿਆ। ਜਿਹੜੇ ਵੀਰ ਨਸ਼ੇ ਕਰਦੇ ਨੇ, ਸਾਰੇ ਨਹੀਂ ਕਰਦੇ, ਵਿੱਚ ਕਈ ਹੈਗੇ ਜਿਹੜੇ ਬਹੁਤ ਸ਼ਖਸੀਅਤਾਂ ਨੇ ਚੰਗੀਆਂ।
ਚੰਦ ਨੇ, ਚੰਦ ਰਹਿ ਚੁੱਕੇ। ਜੇ 100 ਦੇ ਵਿੱਚੋਂ ਆਪਾਂ ਲਾ ਲਈਏ ਕਿ 10 ਜਾਂ 20% ਜਿਹੜੇ ਉਹ ਜਿਹੜੇ ਆ ਮਤਲਬ ਚੰਗੇ ਰਸਤੇ ਤੇ ਚੱਲ ਵੀ ਰਹੇ ਨੇ।
ਹਾਂਜੀ, ਬਿਲਕੁਲ ਚੱਲ ਰਹੇ ਨੇ। ਬਾਕੀ ਜਿਹੜੇ ਵੀਰ ਨਸ਼ਿਆਂ ਦਾ ਜਿਨ੍ਹਾਂ ਨੇ ਆਨੰਦ ਮਾਣਿਆ, ਗਲਤ ਨਸ਼ਿਆਂ ਦਾ, ਇੱਕ ਗੁਰਬਾਣੀ ਦਾ ਨਸ਼ਾ ਵਾ। ਉਹਨਾਂ ਵੀਰਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿੱਥੇ ਤੁਸੀਂ ਇੱਕ ਨਸ਼ੇ ਦਾ ਆਨੰਦ ਮਾਣਿਆ ਨਾ, ਇੱਕ ਵਾਰੀ ਗੁਰਬਾਣੀ ਦਾ ਆਨੰਦ ਮਾਣ ਕੇ ਦੇਖੋ। ਗੁਰਬਾਣੀ ਨੂੰ ਪੜ੍ਹ ਕੇ, ਗੁਰਬਾਣੀ ਨੂੰ ਸਰਵਣ ਕਰਕੇ, ਸੇਵਾ ਸਿਮਰਨ ਕਰਕੇ, ਨਿਤਨੇਮ ਕਰਕੇ ਜਿਹੜਾ ਉਹ ਨਸ਼ਾ ਮਿਲਦਾ ਨਾ, ਉਹ ਨਸ਼ੇ ਤੋਂ ਜਿਹੜੇ ਦੂਸਰੇ ਨਸ਼ੇ ਸਾਰੇ ਫਿੱਕੇ ਪਏ ਨੇ ਆ। ਇਹ ਜਿਹੜਾ ਨਸ਼ਾ ਨਾ, ਇਹ ਪ੍ਰਫੁੱਲਤ ਆ। ਇਹ ਸੰਸਾਰ ਦੇ ਉੱਤੇ ਵੀ ਚੰਗੇ ਕਰਮ ਅਸੀਂ ਕਰ ਲੈਣੇ ਆ, ਇੱਕ ਨਸ਼ਾ ਮਿਲ ਜਾਣਾ। ਇਹ ਜਿਹੜੀ ਆਪਣੀ ਆਤਮਾ ਵਾ, ਇਹ ਆਤਮਾ ਨੂੰ ਆਪਾਂ ਪਰਮਾਤਮਾ ਨਾਲ ਜੋੜਨ ਵਾਸਤੇ ਆਏ ਆ, ਪਰ ਉਹ ਬੰਨੇ ਅਸੀਂ ਜਾਣ ਨਹੀਂ ਦੇ, ਅਸੀਂ ਇਹ ਆਤਮਾ ਨੂੰ ਹੋਰ ਪੁੱਠੇ ਬੰਨੇ ਲਈ ਜਾਂਦੇ ਆ। ਕਿਉਂਕਿ ਜਿਹੜੀ ਆਤਮਾ ਇਹ ਪਰਮਾਤਮਾ ਦੇ ਨਾਲ ਤਾਂ ਹੀ ਜੁੜੂਗੀ ਜੇ ਗੁਰਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ, ਸਮਝਾਂਗੇ, ਚੰਗੀ ਸੰਗਤ ਕਰਾਂਗੇ, ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਂਗੇ। ਤੇ ਕਈ ਕਹਿ ਵੀ ਦਿੰਦੇ ਨੇ ਕਿ ਸੰਤਾਂ ਦੇ ਦਰਸ਼ਨ ਨਹੀਂ ਕਰਨੇ ਚਾਹੀਦੇ। ਮੈਨੂੰ ਬੜਿਆਂ ਨੇ ਕਿਹਾ ਸੀ, ਪਰ ਮੈਂ ਨਹੀਂ ਸੀ ਪਿੱਛੇ ਹਟਿਆ। ਮੈਂ ਨਹੀਂ, ਮੈਂ ਜਾਣਾ ਜਾਣਾ, ਕਿਉਂਕਿ ਹੋ ਸਕਦਾ ਕਿ ਕੋਈ ਰੱਬ ਦੀ ਰੂਹ ਮੈਨੂੰ ਇਹੋ ਜਿਹੀ ਮਿਲ ਗਈ ਸੀ ਵੀ ਜਿਨ੍ਹਾਂ ਦੇ ਨਾਲ ਮੇਰਾ ਮਿਲਾਪ ਹੋਇਆ ਸੀ, ਉਹਨਾਂ ਨੇ ਆਪਦੀ ਛਾਤੀ ਦੇ ਨਾਲ ਮੈਨੂੰ ਲਾਇਆ ਤੇ ਮੇਰਾ ਜੀਵਨ ਉੱਥੋਂ ਹੀ ਫਿਰ ਪਲਟ ਗਿਆ ਸੀ, ਜੀਵਨ ਬਦਲ ਗਿਆ ਮੇਰਾ ਉਦੋਂ। ਨਹੀਂ ਤੇ ਮੈਂ ਵੀ ਮੁੰਡਿਆਂ ਮੁੰਡਿਆਂ ਵਿੱਚ ਰਹਿੰਦਾ ਹੁੰਦਾ ਸੀ ਤੇ ਉਸ ਤੋਂ ਬਾਅਦ ਮੇਰਾ ਜੀਵਨ ਬਦਲਿਆ ਤੇ ਇਸ ਰਸਤੇ ਤੇ ਮੈਂ ਆ ਗਿਆ ਸੀ, ਗੁਰਬਾਣੀ ਵਾਲੀ ਸਾਈਡ ਤੇ। ਤੇ ਗੁਰਬਾਣੀ, ਇਸ ਕਰਕੇ ਮੈਂ ਵੀਰਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਨੌਜਵਾਨਾਂ ਨੂੰ, ਕਿ ਜਿੱਥੇ ਅਸੀਂ ਦੂਸਰੇ ਨਸ਼ੇ ਕਰਦੇ ਨਾ, ਕਿਤੇ ਗੁਰਬਾਣੀ ਦਾ ਨਸ਼ਾ ਕਰਕੇ ਵੇਖਿਓ, ਇਹ ਵੱਖਰਾ ਹੀ ਆਨੰਦ ਮਿਲਦਾ ਜੀ।
ਬਹੁਤ ਬਹੁਤ ਧੰਨਵਾਦ ਭਾਈ ਜੋਬਨਦੀਪ ਸਿੰਘ ਜੀ, ਤੁਹਾਡੇ ਵਡਮੁੱਲੇ ਵਿਚਾਰ ਜਾਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਅਸੀਂ ਉਮੀਦ ਕਰਦੇ ਹਾਂ ਕਿ ਭਾਈ ਜੋਬਨਦੀਪ ਸਿੰਘ ਜੀ ਨੇ ਜੋ ਵਿਚਾਰ ਰੱਖੇ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਨੌਜਵਾਨ ਪੀੜ੍ਹੀ ਗੁਰਮਤਿ ਨਾਲ ਜੁੜੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।